ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਨੂੰ ਇੱਕ ਜਿਹੜੀ ਕਿਤਾਬ ਦਿਖਾ ਰਹੀ ਹਾਂ, ਵੱਡੀ ਸੋਚ ਦਾ ਵੱਡਾ ਜਾਦੂ। ਇਹਦੇ ਵਿੱਚ ਸੱਚਮੁੱਚ ਹੀ ਸੋਚ, ਜਿਹੜੀ ਇਹ ਕਿਤਾਬ ਆਪਣੀ ਸੋਚ ਨੂੰ ਬਹੁਤ ਵੱਡੀ ਕਰਦੀ ਹੈ ਅਤੇ ਉਹਦਾ ਵੱਡਾ ਜਾਦੂ ਆਪਣੇ 'ਤੇ ਕਰਦੀ ਹੈ। ਡੇਵਿਡ ਸਵਰਾਜ ਦੀ ਲਿਖੀ ਹੈ। ਦੋ ਤਰ੍ਹਾਂ ਆਉਂਦੀ ਹੈ, ਪੰਜਾਬੀ ਵਿੱਚ ਵੀ ਅਤੇ ਇੰਗਲਿਸ਼ ਵਿੱਚ ਵੀ। ਜਿਹਨੂੰ ਜਿਸ ਤਰ੍ਹਾਂ ਵਧੀਆ ਲੱਗਦੀ ਹੈ, ਉਹ ਲੈ ਸਕਦਾ ਆ। ਇਹਦੇ ਛੇ ਮਿਲੀਅਨ ਕਾਪੀਆਂ ਜਿਹੜੀਆਂ ਹੁਣ ਤੱਕ ਸੋਲਡ ਹੋ ਚੁੱਕੀਆਂ ਆ। ਮੈਂ ਇਹਨੂੰ ਪੰਜਾਬੀ ਵਿੱਚ ਲਿਆ ਕਿਉਂਕਿ ਮੈਨੂੰ ਪੰਜਾਬੀ ਵਿੱਚ ਪੜ੍ਹਨਾ ਵਧੀਆ ਲੱਗਦਾ, ਖਾਸ ਕਰਕੇ ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ, ਜਦੋਂ ਉਹਨਾਂ ਨੂੰ ਪੰਜਾਬੀ ਵਿੱਚ ਪੜ੍ਹਦੇ ਹਾਂ ਤਾਂ ਉਹਦਾ ਜਿਹੜਾ ਅਰਥ ਆਪਾਂ ਨੂੰ ਡੂੰਘਾਈ ਦੇ ਵਿੱਚ ਸਮਝ ਆਉਂਦਾ ਆ। ਅਤੇ ਇਹ ਜਦੋਂ ਤੁਸੀਂ ਕਿਤਾਬ ਪੜ੍ਹੋਗੇ, ਤੁਹਾਨੂੰ ਵਾਕਈ ਕਿਤਾਬ ਬਾਰੇ ਪਤਾ ਲੱਗੂਗਾ ਕਿ ਸੱਚੀ ਇਹ ਜਿਹੜੀ ਕਿਤਾਬ ਆਪਣੀ ਸੋਚ ਨੂੰ ਵੱਡਾ ਕਰਦੀ ਹੈ, ਅਤੇ ਉਹਦਾ ਜਦੋਂ ਆਪਣੀ ਸੋਚ ਵੱਡੀ ਹੋ ਜਾਂਦੀ ਹੈ ਤਾਂ ਉਹਦਾ ਜਿਹੜਾ ਜਾਦੂ ਵੀ ਆਪਣੇ 'ਤੇ ਵੱਡਾ ਹੋ ਜਾਂਦਾ ਹੈ। ਇਹ ਸੱਚਮੁੱਚ ਇਹਦੇ ਵਿੱਚ ਆਪਣੀ ਸਫਲਤਾ ਦੇ ਜਿਹੜੇ ਗੁਰ ਦੱਸੇ ਗਏ ਆ। ਆਪਾਂ ਇਸ ਕਿਤਾਬ ਤੋਂ ਆਪਣੀ ਸਫਲਤਾ ਦੇ ਜਿਹੜੇ ਗੁਰ ਸਿੱਖ ਸਕਦੇ ਹਾਂ। ਤੁਸੀਂ ਵੀ ਸਾਰੇ ਜਾਣੇ ਇਸ ਕਿਤਾਬ ਨੂੰ ਇੱਕ ਵਾਰੀ ਜ਼ਰੂਰ ਲਿਆ ਕੇ ਅਤੇ ਇੱਕ ਵਾਰੀ ਪੜ੍ਹ ਕੇ ਜ਼ਰੂਰ ਦੇਖਿਓ। ਬਹੁਤ ਵਧੀਆ ਇਹਦੇ ਵਿੱਚ ਆ ਵੀ ਬਹੁਤ ਮੈਂ ਮਤਲਬ ਮੇਰੇ ਕੋਲ ਲਫ਼ਜ਼ ਨਹੀਂ ਗਾ, ਮੈਂ ਕਿਵੇਂ ਕਹਾਂ ਕਿ ਇਹ ਤੋਂ ਕਿੰਨਾ ਕੁਛ ਆਪਾਂ ਨੂੰ ਸਿੱਖਣ ਨੂੰ ਮਿਲ ਰਿਹਾ ਹੈ। ਮੈਂ ਇਹਨੂੰ ਪੜ੍ਹ ਰਹੀ ਹਾਂ, ਤਿੰਨ ਸੌ ਛਿਆਹਠ ਪੇਜ ਆ ਇਹਦੇ ਅਤੇ ਮੈਂ ਇੱਕ ਸੌ ਅੱਸੀ ਨੰਬਰ ਪੇਜ 'ਤੇ ਪਹੁੰਚੀ ਹਾਂ। ਮੈਂ ਮਤਲਬ ਡੇਲੀ ਦੋ, ਚਾਰ, ਪੰਜ, ਜਿੰਨੇ ਮੇਰੇ ਕੋਲ ਟਾਈਮ ਹੁੰਦਾ, ਉਹਦੇ ਅਕੋਰਡਿੰਗ ਪੇਜ ਪੜ੍ਹਦੀ ਹਾਂ। ਮੈਨੂੰ ਸਭ ਤੋਂ ਵੱਡੀ ਇਹਦੇ ਵਿੱਚ ਮਤਲਬ ਹੁਣ ਤੱਕ ਜਿਹੜੇ ਪੇਜ ਪੜ੍ਹੇ ਆ, ਇੱਕ ਮੈਨੂੰ ਚੀਜ਼ ਸਮਝਣ ਨੂੰ ਮਿਲੀ ਕਿ ਜਦੋਂ ਆਪਾਂ ਜਾਂਦੇ, ਮੇਰੇ ਨਾਲ ਮੋਸਟਲੀ ਹੋਇਆ ਇਸ ਤਰ੍ਹਾਂ ਹੁੰਦਾ, ਹੁਣ ਤੱਕ ਹੁੰਦਾ ਰਿਹਾ ਆ, ਹੋਇਆ ਵੀ ਬਹੁਤ ਵਾਰੀ, ਸ਼ਾਇਦ ਤੁਹਾਡੇ ਨਾਲ ਵੀ ਹੁੰਦਾ। ਉਹ ਆਪਾਂ ਜਦੋਂ ਕਿਸੇ ਵੀ ਪ੍ਰੋਗਰਾਮ 'ਤੇ ਜਾਂ ਘੁੰਮਣ ਜਾਂ ਕਿਤੇ ਬਾਹਰ ਅੰਦਰ ਜਾਂਦੇ ਹਾਂ, ਜਦੋਂ ਆਪਣੇ ਬੱਚੇ ਆਪਣੇ ਨਾਲ ਜਾਂਦੇ ਹਾਂ, ਆਪਾਂ ਉੱਥੇ ਜਾ ਕੇ ਬੱਚਿਆਂ ਨੂੰ ਕਹਿੰਦੇ ਹਾਂ ਵੀ, ਬੱਚੇ ਕਹਿੰਦੇ ਆਹ ਚੀਜ਼ ਲੈਣੀ, ਉਹ ਲੈਣੀ ਆ, ਅਤੇ ਆਪਾਂ ਕਹਿੰਦੇ ਹਾਂ ਵੀ ਨਹੀਂ, ਵੀ ਇਹ ਚੀਜ਼ ਨਹੀਂ ਲੈਣੀ, ਜਾਂ ਇੰਨੀ ਲੈ ਲਈ ਤੁਸੀਂ, ਇੱਕ ਲੈ ਤੀ, ਤੁਹਾਨੂੰ ਹੁਣ ਨਹੀਂ ਲੈ ਕੇ ਦੇਣੀ, ਹੈ ਨਾ। ਉਹਦੇ ਨਾਲ ਬੱਚੇ ਜਿਹੜੇ ਮੂੰਹ ਬਣਾਉਂਦੇ ਆ, ਚਿੜਚਿੜੇ ਹੁੰਦੇ ਆ, ਫਿਰ ਆਪਾਂ ਉਹਨਾਂ 'ਤੇ ਗੁੱਸਾ ਕਰਦੇ ਹਾਂ ਅਤੇ ਜਿਹੜਾ ਆਪਣਾ ਪ੍ਰੋਗਰਾਮ ਆ ਸਾਰਾ ਕਿਰਕਿਰਾ ਹੋ ਜਾਂਦਾ ਜਿੱਥੇ ਵੀ ਜਾਂਦੇ ਹਾਂ। ਅਤੇ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਵੀ ਤੁਸੀਂ ਆਪਣੇ ਉਹੀ ਬੱਚਿਆਂ ਨੂੰ ਉਸ ਪ੍ਰੋਗਰਾਮ ਬਾਰੇ ਪਹਿਲਾਂ ਤਾਂ ਦੋ ਤਿੰਨ ਦਿਨ ਪਹਿਲਾਂ ਦੱਸੋ ਵੀ ਅਸੀਂ ਫਲਾਣੀ ਤਰੀਕ ਨੂੰ ਜਾਣਾ ਆ, ਆਪਣਾ ਆਹ ਪ੍ਰੋਗਰਾਮ ਆ। ਜੇ ਤੁਹਾਡੇ ਦੋ ਬੱਚੇ ਆ, ਦੋਨਾਂ ਬੱਚਿਆਂ ਨੂੰ ਕਹੋ ਵੀ ਜਿਹੜਾ ਤੁਹਾਡਾ ਉੱਥੇ ਜਿਵੇਂ ਮੰਨ ਲਾ ਕਿਤੇ ਘੁੰਮ, ਉਦਾਹਰਨ ਦੇ ਤੌਰ 'ਤੇ ਜੇ ਕਿਤੇ ਤੁਸੀਂ ਘੁੰਮਣ ਗਏ ਆ, ਉੱਥੇ ਦੱਸੋ ਉਹਨਾਂ ਨੂੰ ਬਈ ਆਪਾਂ ਉੱਥੇ ਇੰਨੀਆਂ ਰਾਈਡਾਂ ਹੋਣਗੀਆਂ, ਜਿਹੜੀਆਂ ਰਾਈਡ ਦਾ ਖਰਚਾ ਉਹ ਸਾਡਾ ਹੋਊਗਾ, ਜਿਹੜਾ ਤੁਹਾਡੇ ਖਾਣ ਪੀਣ ਦਾ ਖਰਚਾ ਉਹ ਸਾਡਾ ਹੋਊਗਾ, ਅਤੇ ਉਹ ਖਰਚੇ ਤੋਂ ਇਲਾਵਾ ਜਿਹਦੇ ਵਿੱਚ ਜਿੰਨੀ ਪਹੁੰਚ ਆ, ਕਿਸੇ 'ਚ ਫਾਈਵ ਹੰਡਰਡ ਦੀ, ਵਨ ਥਾਊਸੈਂਡ ਦੀ, ਟੂ ਹੰਡਰਡ ਦੀ, ਜਿੰਨੇ ਦੀ ਵੀ ਪਹੁੰਚ ਆ, ਉਹਨਾਂ ਬੱਚਿਆਂ ਨੂੰ ਕਹੋ ਵੀ ਆਹ ਤੁਹਾਡਾ ਫਾਈਵ ਹੰਡਰਡ, ਮੈਂ ਉਦਾਹਰਨ ਲੈ ਕੇ ਚੱਲਦੀ ਹਾਂ ਵੀ ਫਾਈਵ ਹੰਡਰਡ ਹੈ ਨਾ, ਆਹ ਪੰਜ ਸੌ ਤੇਰਾਂ, ਪੰਜ ਸੌ ਤੇਰਾਂ, ਦੋਨਾਂ ਬੱਚਿਆਂ ਨੂੰ ਪੰਜ ਪੰਜ ਸੌ ਦੇ ਵਿੱਚ ਜਿਹੜਾ ਵੀ ਕੁਛ ਤੁਸੀਂ ਲੈਣਾ, ਬਾਏ ਕਰਨਾ, ਵੀ ਇਹ ਪੰਜ ਸੌ ਦੇ ਵਿੱਚ ਹੀ ਕਰਨਾ ਆ, ਅਸੀਂ ਇਹ ਤੋਂ ਬਿਨਾਂ ਤੁਹਾਨੂੰ ਕੋਈ ਪੈਸਾ ਨਹੀਂ ਦੇਣਾ। ਅਤੇ ਅਸੀਂ ਵੀ ਆਪ ਵੀ ਉਹਨਾਂ ਨੂੰ ਕਹੋ ਵੀ ਅਸੀਂ ਸਾਡੀ ਤਾਂ ਆਪ ਵੀ ਇੰਨੀ ਪੋਕਿਟ ਮਨੀ ਆ, ਅਸੀਂ ਵੀ ਇੰਨੇ ਇੰਨੇ ਖਰਚਣੇ, ਤੁਸੀਂ ਵੀ ਇਹੀ ਖਰਚਣੇ ਆ, ਇਹਦੇ ਵਿੱਚ ਜੋ ਤੁਹਾਡਾ ਆਇਆ ਤੁਸੀਂ ਲੈ ਲਿਓ, ਅਸੀਂ ਤੁਹਾਨੂੰ ਰੋਕਾਂਗੇ ਨਹੀਂ। ਉਹ ਸੱਚੀ ਉਹ ਚੀਜ਼ ਨੇ ਮੇਰੇ 'ਤੇ ਮਤਲਬ ਅਸਰ ਕੀਤਾ ਅਤੇ ਅਸੀਂ ਘੁੰਮਣ ਗਏ, ਮੈਂ ਜੀਆ ਜੀਵ ਜੀ ਨਾਲ ਸੇਮ ਹੀ ਕੀਤਾ। ਮੈਂ ਇਹਨਾਂ ਨੂੰ ਦੋ ਤਿੰਨ ਦਿਨ ਪਹਿਲਾਂ ਦੱਸਿਆ ਵੀ ਆਪਾਂ ਜਾਣਾ ਆ, ਅਤੇ ਇਹਨਾਂ ਨੂੰ ਅਸੀਂ ਨਾ ਫਾਈਵ ਮਤਲਬ ਜਿਸ ਤਰ੍ਹਾਂ ਹੀ ਬੱਚੇ ਛੋਟੇ ਆ ਹੈ ਨਾ, ਜਿੰਨੀ ਇਹਨਾਂ ਨੂੰ ਮਨੀ ਚਾਹੀਦੀ, ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਫਾਈਵ ਹੰਡਰਡ ਦੋਨਾਂ ਨੂੰ ਅਲੱਗ ਅਲੱਗ ਦੇ ਦਿੱਤਾ ਵੀ ਆਹ ਪੰਜ ਸੌ ਤੇਰ੍ਹਾਂ, ਪੰਜ ਸੌ ਤੇਰ੍ਹਾਂ। ਇਹਨਾਂ ਨੂੰ ਅਸੀਂ ਕਿਹਾ ਵੀ ਜਿੱਥੇ ਆਪਾਂ ਜਾ ਰਹੇ ਹਾਂ, ਉੱਥੇ ਜਿਹੜਾ ਵੀ ਜੇ ਕੋਈ ਵੀ ਰਾਈਡ ਹੋਈ, ਉਹਦੀ ਪੇਮੈਂਟ ਅਸੀਂ ਕਰਾਂਗੇ, ਜਿਹੜਾ ਕੁਛ ਤੁਸੀਂ ਖਾਣਾ ਹੋਇਆ, ਉਹਦੀ ਪੇਮੈਂਟ ਵੀ ਅਸੀਂ ਕਰਾਂਗੇ। ਤੁਸੀਂ ਜਿਹੜੀ ਕੋਈ ਵੀ ਚੀਜ਼ ਲੈਣੀ ਹੋਈ, ਬਾਏ ਕਰਨੀ ਹੋਈ, ਸਿਰਫ ਫਾਈਵ ਹੰਡਰਡ ਦੇ ਵਿੱਚ ਕਰਨੀ ਹੈ, ਇਹ ਤੋਂ ਬਿਨਾਂ ਤੁਹਾਨੂੰ ਅਸੀਂ ਕੁਛ ਵੀ ਨਹੀਂ ਲੈ ਕੇ ਦੇਣਾ। ਤੁਸੀਂ ਹੁਣ ਸੋਚ ਕੇ ਚੱਲੋ, ਸੱਚ ਮੁੱਚ ਹੀ ਬੱਚੇ ਇੰਨਾ ਵਧੀਆ ਸਾਡਾ ਉਹ ਪ੍ਰੋਗਰਾਮ ਰਿਹਾ, ਬਹੁਤ ਵਧੀਆ ਮੈਨੂੰ ਇਹ ਚੀਜ਼ ਲੱਗੀ ਇਹ ਕਿਤਾਬ ਤੋਂ ਸਿੱਖ ਕੇ। ਜਦੋਂ ਅਸੀਂ ਗਏ, ਇਹਨਾਂ ਨੂੰ ਫਾਈਵ ਫਾਈਵ ਹੰਡਰਡ ਦਿੱਤਾ, ਇਹਨਾਂ ਨੇ ਕਿਸੇ ਇਹਨਾਂ ਨੇ ਕੋਈ ਕੀ ਰਿੰਗ ਲਈਆਂ, ਕੋਈ ਕੁਛ ਲਿਆ ਹੈ ਨਾ, ਮੈਂ ਅਲੱਗ ਅਲੱਗ ਚੀਜ਼ਾਂ ਲਈਆਂ, ਪੈਨਸਲ, ਕਿੱਟਾਂ ਕੁੱਟਾਂ, ਨਿੱਕਾ ਮੋਟਾ ਸਮਾਨ ਲਿਆ। ਜਦੋਂ ਇਹ ਚੀਜ਼ ਲੈਂਦੇ ਸੀ, ਉਦੋਂ ਹੀ ਇਹਨਾਂ ਨੇ ਕਹਿਣਾ ਵੀ ਇਹ ਚੀਜ਼ ਇੰਨੇ ਦੀ ਆ, ਜਿਹੜੀ ਅਸੀਂ ਪਹਿਲਾਂ ਲਿੱਤੀ ਸੀ ਉਹ ਇੰਨੇ ਦੀ ਆ ਅਤੇ ਹੁਣ ਸਾਡੇ ਇੰਨੇ ਬਚ ਗਏ। ਫਿਰ ਇਹਨਾਂ ਨੇ ਕਹਿਣਾ, ਮੰਮੀ ਆ ਇੰਨੇ ਸਾਡੇ ਪਲੱਸ ਹੋ ਗਏ ਅਤੇ ਕਿੰਨੇ ਸਾਡੇ ਇੰਨਿਆਂ 'ਚੋਂ ਮਾਈਨਸ ਕਰ ਦਿਓ, ਕਿੰਨੇ ਸਾਡੇ ਰਹਿ ਗਏ, ਇੰਨੇ ਬਚ ਗਏ। ਇਹਨਾਂ ਨੇ ਉਹ ਪ੍ਰੋਗਰਾਮ ਨੂੰ ਸੇਮ ਮਤਲਬ ਜਿਵੇਂ ਅਸੀਂ ਸੋਚਿਆ ਸੀ ਉਵੇਂ ਹੀ ਹੋਇਆ ਹੈ ਨਾ, ਅਤੇ ਉਵੇਂ ਇਹਨਾਂ ਨੇ ਫੋਲੋ ਕੀਤਾ। ਇਹਨਾਂ ਨੇ ਜਦੋਂ ਇਹਨਾਂ ਨੇ ਫਾਈਵ ਹੰਡਰਡ ਕੰਪਲੀਟ ਹੋ ਗਏ ਅਤੇ ਇਹਨਾਂ ਨੇ ਅਗਲੇ ਦਿਨ ਆਪ ਦੇ ਆਪ ਹੀ ਜਿਹੜਾ ਮੰਗਣਾ ਬੰਦ ਕਰਤਾ। ਇਹਨਾਂ ਨੇ ਕਿਹਾ ਨਹੀਂ। ਇੱਕ ਵਾਰੀ ਇਹਨਾਂ ਨੇ, ਜੀਆ ਨੇ ਜ਼ਰੂਰ ਕਿਹਾ ਵੀ ਆਹ ਵੀ ਚੀਜ਼ ਸੋਹਣੀ ਹੈ। ਮੈਂ ਕਿਹਾ, ਬੇਟਾ ਫਾਈਵ ਹੰਡਰਡ ਕੰਪਲੀਟ, ਅਤੇ ਜੀਆ ਚੁੱਪ ਕਰ ਗਈ, ਉਦੋਂ ਅੱਗੇ ਬੱਚਾ ਬੋਲਿਆ ਨਹੀਂ। ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਵੀ ਨਾ ਤਾਂ ਸਾਨੂੰ ਕੋਈ ਸਟਰੈਸ ਹੋਇਆ, ਨਾ ਅਸੀਂ ਉਹਨਾਂ ਦੇ ਚਿੜਚਿੜ ਹੋਏ, ਨਾ ਅਸੀਂ ਖਿਝੇ, ਨਾ ਉਹ ਸਾਡੇ 'ਤੇ ਖਿਝੇ। ਉਹਨਾਂ ਨੇ ਨਹੀਂ ਕਿਹਾ ਵੀ ਤੁਸੀਂ ਸਾਨੂੰ ਲੈ ਕੇ ਨਹੀਂ ਦਿੰਦੇ ਹਨ, ਕਿ ਉਹਨਾਂ ਨੂੰ ਹੋਇਆ ਵੀ ਸਾਨੂੰ ਸਾਨੂੰ ਇਹਨਾਂ ਨੇ ਆਲਰੇਡੀ ਪੈਸੇ ਦਿੱਤੇ ਸੀ ਪੰਜ ਪੰਜ ਸੌ ਰੁਪਈਆ, ਉਹ ਸਾਡਾ ਕੰਪਲੀਟ ਹੋ ਗਿਆ, ਹੁਣ ਸਾਨੂੰ ਮਿਲਣਾ ਨਹੀਂ ਗਾ, ਬਸ ਕਹਾਣੀ ਖਤਮ, ਅਤੇ ਅਸੀਂ ਆਪਦਾ ਸਮਾਨ ਲੈ ਲਿਆ ਪੰਜ ਸੌ। ਇਹਨਾਂ ਨੂੰ ਉਹ ਪੰਜ ਸੌ ਰੁਪਈਆ ਬਹੁਤ ਵੱਡਾ ਲੱਗਾ ਹੈ ਨਾ ਉਸ ਟਾਈਮ, ਕਿਉਂਕਿ ਜਿੰਨੀ ਇਹਨਾਂ ਦੀ ਏਜ ਆ, ਉਸ ਹਿਸਾਬ ਨਾਲ ਇਹਨਾਂ ਨੂੰ ਪੰਜ ਸੌ ਬਹੁਤ ਵੱਡਾ ਸੀ। ਅਤੇ ਮੈਨੂੰ ਇਹ ਮੈਂ ਬਹੁਤ ਵਧੀਆ ਲੱਗੀ ਮੈਨੂੰ ਇਹ ਚੀਜ਼, ਅਤੇ ਤੁਸੀਂ ਵੀ ਮੈਂ ਇਹੀ ਕਹਿੰਦੀ ਹਾਂ ਵੀ ਇਹ ਬੁੱਕ ਨੂੰ ਇੱਕ ਵਾਰੀ ਰੀਡ ਕਰਿਓ। ਬਾਕੀ ਮੈਂ ਜਿਵੇਂ ਜਦੋਂ ਸਾਰੀ ਕੰਪਲੀਟ ਕਰ ਲਈ ਬੁੱਕ, ਅਤੇ ਜੋ ਹੋਰ ਵੀ ਮੈਨੂੰ ਇਹਦੇ ਵਿੱਚ ਵਧੀਆ ਲੱਗਾ, ਮੈਂ ਹੈ ਨਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ ਜਿਵੇਂ ਜਿਵੇਂ ਮੈਨੂੰ। ਪਰ ਇਹ ਬੁੱਕ ਆ ਜਿਹੜੀ ਬਹੁਤ ਵਧੀਆ ਲੱਗੀ। ਤੁਸੀਂ ਵੀ ਇਸ ਕਿਤਾਬ ਨੂੰ ਲਿਆ ਕੇ ਇੱਕ ਵਾਰੀ ਜ਼ਰੂਰ ਪੜ੍ਹ ਕੇ ਦੇਖਿਓ। ਵੱਡੀ ਸੋਚ ਦਾ ਵੱਡਾ ਜਾਦੂ, ਸੱਚੀ ਇਹ ਬੰਦੇ ਦੀ ਸੋਚ ਨੂੰ ਵੱਡਾ ਕਰਦੀ ਹੈ ਅਤੇ ਉਹਦੇ ਉੱਤੇ ਵੱਡਾ ਹੀ ਜਾਦੂ ਕਰਦੀ ਆ। ਇਹ ਤੁਸੀਂ ਦੋਨਾਂ ਤਰ੍ਹਾਂ ਲੈ ਸਕਦੇ ਹੋ, ਇੰਗਲਿਸ਼, ਪੰਜਾਬੀ, ਜਿਹਦੇ ਮੀਡੀਅਮ ਵਿੱਚ ਮਰਜ਼ੀ ਲੈ ਲਿਓ, ਅਤੇ ਪਰ ਇਸ ਕਿਤਾਬ ਨੂੰ ਇੱਕ ਵਾਰੀ ਲੈ ਕੇ ਜ਼ਰੂਰ ਪੜ੍ਹ ਕੇ ਦੇਖਿਓ। ਇਹਦੇ ਤੋਂ ਬਹੁਤ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ ਆ ਅਤੇ ਸੱਚੀ ਆਪਣੀ ਸਫਲਤਾ ਦੇ ਜਿਹੜੇ ਗੁਰ ਸਿਖਾਉਂਦੀ ਆ, ਕਿਵੇਂ ਆਪਾਂ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਹਾਂ, ਕਿਵੇਂ ਆਪਣੇ ਕੰਮ ਨੂੰ ਆਪਾਂ ਵਧਾ ਸਕਦੇ ਹਾਂ ਅਤੇ ਕਿਵੇਂ ਆਪਾਂ ਆਪਦੀ ਜੀਭ 'ਤੇ ਕੰਟਰੋਲ ਕਰਕੇ ਦੂਜਿਆਂ 'ਤੇ ਆਪਣਾ ਜਾਦੂ ਕਰ ਸਕਦੇ ਹਾਂ। ਸਾਰਾ ਕੁਛ ਇਹ ਤੋਂ ਸਿੱਖਣ ਨੂੰ ਮਿਲਦਾ। ਤੁਸੀਂ ਵੀ ਸਾਰੇ ਜਣੇ ਇਹ ਕਿਤਾਬ ਨੂੰ ਜ਼ਰੂਰ ਲਿਆਇਓ ਅਤੇ ਲਿਆ ਕੇ ਇੱਕ ਵਾਰੀ ਰੀਡ ਜ਼ਰੂਰ ਕਰਕੇ ਦੇਖਿਓ। ਜਿਹਦੇ ਕੋਲ ਜਿੰਨਾ ਟਾਈਮ ਆ, ਦੋ ਪੇਜ ਡੇਲੀ ਪੜ੍ਹਨ ਦਾ, ਪੰਜ, ਜ਼ਰੂਰ ਪੜ੍ਹਿਓ, ਜ਼ਰੂਰ ਲਿਆ ਕੇ ਦੇਖਿਓ। ਧੰਨਵਾਦ ਜੀ।